ਯਾਰ ਐਡੀ ਲਾਹਨਤ ਦੀ ਗੱਲ ਆ ਯਾਰ, ਮਾਫੀ ਕਾਹਦੀ ਐਡੀ ਗੱਲ ਦੀ ਯਾਰ? ਆ ਬਾਈ ਸਾਬਣ ਵਾਲੀਆਂ ਦੁਕਾਨਾਂ ਤੇ ਵਿਕਣ ਲੱਗ ਗਿਆ, ਠੀਕ ਹੈ? ਐਦੂ ਬਾਅਦ ਪਰਚੂਨ ਵਾਲੀਆਂ ਦੁਕਾਨਾਂ ਤੇ ਵੀ ਵਿਕਣ ਲੱਗ ਜੂ, ਵਿਕਦਾ ਹੈਗਾ ਖਰ। ਤੇ ਤਪੇ ਸ਼ਹਿਰ 'ਚ ਖੜੇ ਆ, ਕੇਲੇ ਸਬਜ਼ੀਆਂ ਵਾਲੀਆਂ ਦੁਕਾਨਾਂ 'ਚ ਵੀ ਵਿਕਣ ਲੱਗ ਗਿਆ। ਤੇ ਲਾਹਨਤ ਦੀ ਗੱਲ ਆ ਸਾਡੇ ਖਾਤਰ ਵੀ ਜੇ ਇੰਨੀ ਇੰਨੀਆਂ ਚੀਜ਼ਾਂ ਤੇ ਮੰਨ ਲੈ। ਹਾਂ।
ਆ ਦੇਖ ਇੱਧਰ।
ਹੋਰ ਵੀ ਹੋਣਗੇ, ਹੋਰ ਵੀ ਹੋਣਗੇ।
ਆ ਲੈ ਕੱਢੋ, ਚੱਕੋ ਇਹਨੂੰ।
ਹੋਰ ਵੀ ਹੋਣਗੇ, ਹੋਰ ਵੀ। ਉਹ ਤਿੰਨ ਪੱਤਿਆਂ ਖਾਤਰ ਤਾਂ ਨਹੀਂ ਤੂੰ ਐਡੀ ਦੁਕਾਨ ਦੀ ਬਦਨਾਮੀ ਕਰਾਉਂਦਾ ਆਪਦੀ। ਐਡੀ ਪਤਾ ਵੀ ਆ ਸਾਬਣ ਵਾਲੀ ਦੁਕਾਨ ਹੈ ਇਹਦੀ ਯਾਰ, ਸਾਰਾ ਕੁਝ ਹੈਗਾ, ਠੀਕ ਆ? ਐਡੂ ਲਾਹਨਤ ਦੀ ਕੀ ਗੱਲ ਆ? ਛੋਟੇ ਛੋਟੇ ਜਵਾਕ ਆ ਭੈਣ ਜਦੋਂ ਪੱਟੇ ਜਾਂਦੇ ਨੇ ਰੋਜ਼। ਇਹਨੂੰ ਅਸੀਂ ਤੇਰੇ ਤੇਥੋਂ ਲਿਜਾ ਕੇ ਤੇ ਰਾਤ ਵੀ ਫੜੇ ਨੇ, ਰਾਤ ਵੀ ਇਹਦੀ ਵੀਡੀਓ ਬਣਾਈ ਆ, ਰਾਤ ਵੀ ਖੱਲਿਆ ਪੂਰਾ ਇਹ, ਹੈਨਾ? ਜ਼ਿੰਮੇਵਾਰੀ ਕਾਹਦੀ ਹੈ ਯਾਰ? ਆਹ ਲੈ, ਤੈਨੂੰ ਮੈਂ ਰਾਤ ਦੀ ਦਿਖਾਉਣਾ, ਰਾਤ ਵੀ ਦਿਖਾਉਣਾ, ਇਹਦੀ ਕੁੱਟਮਾਰ ਕਰੀ ਆ ਰਾਤ। ਸਾਰੇ ਕੈਪਸੂਲ ਮੈਂ ਡੋਲ੍ਹ ਕੇ ਗਿਆ ਰਾਤ, ਠੀਕ ਆ? ਰਾਤ ਦੀ ਜਿਹੜੀ ਮੈਂ ਵੀਡੀਓ ਪਾਈ ਸੀ। ਜ਼ਿੰਮੇਵਾਰੀ ਕਾਹਦੀ ਹੈ? ਰਾਤ ਦੇਖਦੀ, ਰਾਤ ਵੀ ਇਹ ਰਾਤ ਫੜਿਆਗਾ। ਮੈਂ ਕਿਹਾ ਰਾਤ ਫੜਿਆ ਇਹ। ਜਦੋਂ ਇਹਦੇ ਕੋਲੋਂ 15-20 ਪੱਤੇ ਇਹ ਤੋਂ ਲਿਜਾਣ ਵਾਲੇ ਤੋਂ ਫੜ ਸਕਦੇ, ਇਹਦੇ ਕੋਲ ਤਾਂ ਖਾਸੇ ਹੋਣਗੇ ਬਾਈ। ਓ ਯਾਰ ਦੇਣ ਦਾ।